ਲਗੀਆਂ ਜਿਹੜੀਆਂ ਚਾਲੂ ਹੋ ਚੁੱਕੀਆਂ ਨੇ ਆਪਣੇ ਜਿਹੜੀ ਤਿਲਕ ਨਗਰ ਲਾਈਨ ਸੀਗੀ ਪੂਰੇ ਸੁਭਾਗ ਨਗਰ ਦੇ ਵਿੱਚ ਚਲਦੀ ਸੀਗੀ ਜਿਹੜੀ ਸੁਭਾਗ ਨਗਰ ਲਾਈਨ ਹੈ ਤਿਲਕ ਨਗਰ ਪੂਰੇ ਸੁਭਾਗ ਨਗਰ ਦੇ ਵਿੱਚ ਚਲਦੀ ਸੀਗੀ ਆਪਣੇ ਚੋਰੀ ਨੰਬਰ ਗਲੀ ਰਾਮ ਰੋਡ ਤੋਂ ਸਟਾਰਟ ਹੋ ਕੇ ਕੋਂਦੀ ਪਾਰਕਰ ਫਿਰ ਇਧਰੋਂ ਆਪਣੇ ਸੰਗਰ বাহাদুর ਚੌਕ ਨੂੰ ਜਿਹੜੇ ਹੋਏ ਰਾਜੂ ਗਲੋਨੀ ਲੱਕ ਜਾਂਦੀ ਸੀ ਇਹ ਨਵਾਂ ਗ੍ਰਿਡ ਐਮ ਐਲ ਏ ਸਾਹਿਬ ਹੀ ਮਿਹਰਬਾਨੀ ਨੇ ਜਿਹੜਾ ਬਣਿਆ ਉਹਦੇ ਵਿੱਚੋਂ ਦੋ ਲਾਈਨਾਂ ਕੱਲ ਚਾਲੂ ਕੀਤੀਆਂ ਜੀ ਜਿਹੜੀ ਹੁਣ ਆਪਣੀ ਬੇਰਗਾਜਾਂਸੀ ਦੀ ਲਾਈਨ ਹੈ ਇਹ ਆਪਣੀ ਕਾਨਾ ਆਟਾ ਚੱਕੀ ਤੱਕ ਇਧਰੋਂ ਜੱਲੂਗੀ ਜੀ ਟਿਪਾ ਰੋਡ ਤੋਂ ਟਿਪਾ ਰੋਡ ਗ੍ਰੀਡ ਤੋਂ ਇਹ ਕੱਲ ਹੀ ਚਾਲੂ ਹੋਣੀ ਸੀਗੀ ਕੱਲ ਹੀ ਚਾਲੂ ਹੋਗੀ ਤੇ ਦੇਖ ਲਈ ਤੁਹਾਨੂੰ ਸਾਰਿਆਂ ਨੂੰ ਸੁਭਾਜਨਗਰ ਵਾਲਿਆਂ ਸਾਰਿਆਂ ਨੂੰ ਵਧਾਈ ਹੈ ਕਿ ਜਿਹੜੀਆਂ ਤਿੰਨ ਚਾਰ ਲਾਈਨਾਂ ਨਵੀਆਂ ਸੁਭਾਜਨਗਰ ਦੇ ਵਿੱਚ ਚਾਲੂ ਕਰ ਦਿੱਤੀਆਂ ਤੇ ਇਸ ਲਈ ਜੀ ਅੰਮ੍ਰਿਤਸਰ ਨੂੰ ਬਹੁਤ ਬਹੁਤ ਦਾ ਇਕਰਾਰ ਕਰਨਿਆ ਤੇ ਧੰਨਵਾਦ ਵੀ ਕਰਦੇ ਹੁਣ ਦਾ ਇਹ ਵਿੱਚ ਜਿਹੜੀ ਗਰਮੀ ਦੇ ਵਿੱਚ ਬਹੁਤ ਜਿੰਨਾਂ ਆਨੇ ਸੀਗੇ ਅੱਗੇ ਤਾਂ ਨਹੀਂ ਆਉਗੇ ਉਹ ਅਸੀਂ ਉਮੀਦ ਕਰਦੇ ਆਂ ਅਸੀਂ ਇਤਨੀ ਗੌਰ ਮਹਿਮਾਨਾਂ ਨੂੰ ਧੰਨਵਾਦ ਕਰਦੇ ਆਂ ਆਪਣੇ ਜੋਤ ਸਰ ਤੇ ਅੰਜੂ ਭਾਜੀ ਨੂੰ ਜਿੰਨੇ ਵੀ ਜਿੰਨੇ ਆ ਮੈਂ ਨਾਮ ਲੈਣਾ ਸਾਰਾ ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਕਹਿ ਦਿ ਲੋ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਾਇਸ਼ਬ ਨਹੀਂ ਹੈ ਤੁਹਾਡੇ ਸਾਰਿਆਂ ਦਾ ਸ਼ੁਕਰੀਆ ਦਾ ਕਰਨ ਲਈ ਇੱਕ ਸੀ ਪਿਆਰ ਨਾਲ ਭੋਲਾ ਕਹਿੰਦੇ ਉਹ ਵੀ ਆਪਣੇ ਵਿੱਚ ਦੋ ਚਾਰ ਮਿੰਟ ਪਹੁੰਚਣ ਲੱਗੇ ਨੇ بڑے ਲੋਕਾਂ ਨੂੰ ਹੁੰਦਾ ਸੀ ਨਹੀਂ ਸ਼ਾਇਦ ਐਮਐਲਏ ਬਣੇ ਤੋਂ ਬਾਅਦ ਜਾਗਦਾਨੀ ਹੋਇਆ ਸੋ ਅੱਜ ਆਪ ਉਹਨਾਂ ਦੇ ਨਾਲ ਸਾਰੀ ਵੀ ਰਜ ਵਿਚਾਰ ਜਨਨ ਪਤਨੀਆਂ ਉਹਨਾਂ ਦੇ ਵਿਚਾਰ ਸੁਣਦੇ ਨੇ ਉਸ ਤੋਂ ਬਾਅਦ ਸਾਰੇ ਇਹ ਯਾਰ ਆਪੋ ਸਮਾਨ ਮਾਮਾ ਬਦੁਰ ਸਿੰਘ ਜੀ ਨੌਜਵਾਨ ਵੀਰ ਤੇ ਪੈਣਾ ਆਪਾਂ ਵਾਲੀ ਪਰਦੇ ਸਾਰੇ ਹੀ ਸਾਥੀ ਕਿਉਂਕਿ ਸਾਰੇ ਆਪਾਂ ਇੱਕ ਪਰਿਵਾਰ ਆ ਜਿਵੇਂ ਇਹ ਟਿਕ ਦਾ ਨਾਮ ਲੈਣ ਲੱਗਿਆ ਤੇ ਮੇਰੇ ਖਰ ਲੋਕ ਦੇ ਲੱਗ ਜਿਨੇ ਆਪਾਂ ਨੂੰ ਪਹਿਲਾਂ ਝਾਰੂ ਵਾਲਾ ਬਟਨ ਦਬਾ ਕੇ ਸਫਾਈ ਦੀ ਸ਼ਿਹਾਦਤ ਕੀਤੀ ਸੀ ਆਪਾਂ ਸਾਰੇ ਜਾਣਦੇ ਆ 74 ਸਾਲ ਦਾ ਇਹ ਫੇਰੀ ਲੋਕਾਂ ਨੇ ਕਾਗਜ਼ਿਆਂ ਨੇ ਕਾਲੀਆਂ ਨੇ ਬਾਪਾ ਵਾਲਿਆਂ ਜਿਹੜਾ ਕੂੜਾ ਖਿਡਾਰੇ ਆ ਨਾ ਉਹ 2 ਸਾਲ ਚ ਸਾਫ ਨਹੀਂ ਹੋ ਸਕਦਾ ਆਪਾਂ ਸਾਰੇ ਜਾਣਦੇ ਆ ਪਰ ਸਪੱਸ਼ਟ ਕਿ ਤੁਸੀਂ ਸ਼ੁਰੂਆਤ ਕੀਤੀ ਸੀ ਉਹਦੇ ਵਾਸਤੇ ਜਿਹੜੀ ਸ਼ੁਰੂਆਤ ਕੀਤੀ ਜਿਹੜਾ ਆਸ਼ੀਰਵਾਦ ਦਿੱਤਾ ਸੀਗਾ ਉਹਦੇ ਵਾਸਤੇ ਜਿਹੜੀ ਮੈਂ ਤੁਸੀਂ ਡਿਊਟੀ ਲਈ ਸੀ ਮੇਰੀ ਤੇ ਫਿਰ ਇੰਨੀਆ ਕਬੂਟਾ ਪਾ ਦਿਓ ਮੁੱਖ ਮੰਤਰੀ ਸਾਹਿਬ ਵੀ ਆਪਣੇ ਕੰਮਾਂ ਵਾਸਤੇ ਜਵਾਬ ਨਾ ਦੇ ਸਕਣ ਤੇ ਪਰ 3 ਸਾਲ ਆਪਣੇ ਇਲਾਕੇ ਦੇ ਕੰਮ ਕਰਾ ਕੇ ਇਨਾ ਵਧੀਆ ਏਰੀਆ ਬਣਾ ਲਿਏ ਤਾਂ ਕਿ ਮਾਡਲ ਤੋਂ ਤੇ ਸਾਹਬ ਅਗਰ ਵੀ ਲੋਕ ਪਹੁੰਚ ਜਾਓ ਕਰੋਗੇ ਨਾ ਕਰੋਗੇ ਕਿ ਨਹੀਂ ਆਮ ਆਦੀ ਪਾਣੀ ਸਰਕਾਰ ਆਮ ਆਦੀ ਪਾਣੀ ਸਰਕਾਰ ਤੁਹਾਡੀ ਬਣਾਈਏ 3 ਸਾਲ ਔਰ ਜਿਹੜੇ ਕੰਮ ਰਹਿ ਗਏ ਨੇ ਆਪਣੇ ਇਸ ਵਾਸਤੇ ਤਿੰਨ ਸਾਲ ਫੁੱਟਣਾ ਵਾਦਾ ਕਰਦਾ ਇੱਕ ਜਨੂ ਚਾੜੂ ਵਾਲਾ ਬਣਨ ਦਵਾ ਦਿਓ ਤਿੰਨ ਸਾਲ ਤੁਹਾਡੇ ਸਿਰ ਕਜਰੇ ਵੀ ਕੰਮ ਰਹਿੰਦੇ ਨੇ ਚਾੜੂ ਵਾਲਾ ਬਣਨ ਤੋਂ ਬਾਅਦ ਸਾਰੇ ਸਪਾਈ ਕਰਦੇ ਆ ਕਿ ਸਾਰੇ ਕੰਮ ਹੋ ਜਾਣਗੇ ਇੱਕ ਮਿੰਟ ਜੀ ਪੰਜੀ ਪੰਜੀ ملکے دی نمیندگی کر دی سمداد دلجی سنگھ گریوال پولا ایم ایل اے اور آج دی میٹنگ دے پروندگ ساڑھے پرنسپال صاحب ساری انہ دی سمجھی دیوت صاحب باؤسنگی ਸਾਰੇ 라 ਜੂ ਸਾਰੇ ਮੇਰੇ ਸਾਰੇ ਆਮ ਆਦਮੀ ਪਾਰਟੀ ਦੇ ਜਾਰੂ ਬਲੰਟੀਰੋ ਸਾਰੇ ਇਹ ਨਾਮ ਲੈ ਲੱਗਿਆ ਮੇਰੇ ਸਾਰੇ ਆਪਣੇ ਆ ਪਰਵਾਰ ਦੇ ਬੰਦੇ ਮੇਰੇ ਸਾਰੇ ਆਮ ਆਦਮੀ ਪਾਰਟੀ ਦੇ ਬਲੰਟੀਰੋ ਤੇ ਜਿਵੇਂ 2 ਸਾਲੋ ਸਲਕੇ ਦੀ ਇੱਕ ਦੀ ਸੇਵਾ ਕਰਕੇ ਆਇਆ ਤੁਹਾਡੇ ਨੌ ਹਲਕਿਆਂ ਦੀ ਆਵਾਜ਼ ਕੇਂਦਰ ਦੀ ਸਰਕਾਰ ਨੂੰ جگਾਉਣ ਲਈ ਬੋਲੀ ਸਰਕਾਰ ਨੂੰ ਜਿਹੜਾ ਸਾਡੇ ਪੰਜਾਬ ਦਾ ਬਣਦਾ 8000 ਕਰੋੜ ਰੁਪਈਆ ਰੱਖੀ ਬੈਠੀ ਆ ਉਹਨੂੰ جگਾਉਣ ਲਈ ਤੁਹਾਡੀ ਆਵਾਜ਼ ਬਣ ਕੇ

ਐਮ ਐਲ ਏ ਬਣ ਕੇ ਲੁਧਿਆਣਾ ਹਲਕਾ ਸੈਂਟਰ ਦੀ ਸੇਵਾ ਕੀਤੀ 2 ਸਾਲ ਸਰਦਾਰ ਭਗਵਾਨ ਸਿੰਘ ਮਾਨ ਦੀ ਪਾਰਕੂ ਆਖਰੇ ਮੇਰੀ ਸੇਵਾ ਨੂੰ ਦੇਖਦੇ ਹੋਏ ਅੱਜ ਮੈਨੂੰ 9 ਹਲਕਿਆਂ ਦਾ ਸੇਵਾਦਾਰ ਬਣਾ ਕੇ ਤੁਹਾਡੀ ਕਿਚੜੀ ਚ ਬੇਚਿਆ ਅੱਜ 9 ਹਲਕਿਆਂ ਦਾ ਸੇਵਾਦਾਰ ਬਣਾ ਕੇ ਤੁਹਾਡੀ ਕਿਚੜੀ ਚ ਆਇਆ ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿਵੇਂ 2 ਸਾਲ ਹਲਕੇ ਦੀ ਇੱਕ ਦੀ ਸੇਵਾ ਕਰਕੇ ਆਇਆ ਤੁਹਾਡੇ 9 ਹਲਕਿਆਂ ਦੀ ਆਵਾਜ਼ ਕੇਂਦਰ ਦੀ ਸਰਕਾਰ ਨੂੰ ਜਗਾਉਣ ਲਈ ਬੋਲੀ ਸਰਕਾਰ ਨੂੰ ਜਿਹੜਾ ਸਾਡੇ ਪੰਜਾਬ ਦਾ ਬਣਦਾ 8000 ਕਰੋੜ ਰੁਪਈਆ ਰੱਖੀ ਬੈਠੀ ਆ ਉਹਨੂੰ ਜਗੌੜ ਲਈ ਤੁਹਾਡੀ ਆਵਾਜ਼ ਬਣ ਕੇ ਜਦੋਂ ਤੁਸੀਂ ਸਾਰਿਆਂ ਨੇ ਅਸ਼ੀਰਵਾਦ ਦਿੱਕੇ ਉੱਥੇ ਭੇਟਿਆ ਲੋਕ ਸਭਾ ਦਿਆਂ ਪੌੜੀਆਂ ਚਲਾਤਾ ਤੁਹਾਡੇ ਨਾਲ ਵਾਦਾ ਵਾਹ ਬੋਲੂੰਗਾ ਬਿਲਿਓ ਬੋਲੂੰਗਾ ਬਿਲਿਓ ਕਿਤਾਬਾ ਔਰ ਆਪ ਸਾਰੇ ਹਲਕੇ ਦੇ ਵਿੱਚੋਂ ਬਹੁਤ ਪਰਮਾ ਹੰਗਾਰਾ ਤੇ ਔਰ ਬਹੁਤ ਪਿਆਰ ਔਰ ਜਿਨ੍ਹਾਂ ਨੇ ਲੋਕਾਂ ਨੇ ਇਸ ਗੱਲ ਦਾ ਤਿਆ ਕੀਤਾ ਹੋਇਆ ਵੀ ਸਰਦਾਰ ਭਗਵੰਤ ਸਿੰਘ ਮਾਨ ਦਾ 2 ਸਾਲਾਂ ਦਾ ਕੀਤਾ ਹੋਇਆ ਜਿਹੜਾ ਕੰਮ ਆ ਜਿਹੜਾ ਕੰਮ ਆ ਕੀਤਾ ਹੋਇਆ ਉਹ ਲੋਕਾਂ ਦੇ ਦਿਲਾਂ ਚ ਘਰ ਕਰ ਚੁੱਕਿਆ ਹੋਇਆ ਭਗਵੰਤ ਸਿੰਘ ਮਾਨ ਨੇ ਜੋ ਵਾਦਾ ਕੀਤਾ ਕੱਲੇ ਕੱਲੇ ਵਾਦੇ ਨੂੰ ਨਿਭਾਉਣਾ ਹੈ ਜਿਹੜਾ ਵਿਰੋਧ ਹੋਇਆ ਇੱਕ ਫੌਜੀ ਵੱਲੋਂ ਵਿਰੋਧ ਕੀਤਾ ਕੋਈ ਦੇਖੋ ਗੱਲ ਸੁਣੋ ਜੇ ਹਜ਼ਾਰਾਂ ਲੱਖਾਂ ਦੇ ਵਿੱਚ ਇੱਕ ਅੱਧਾ ਦਾ ਐਦਾ ਦਾ ਸਾਰੇ ਪਰਿਵਾਰ ਨੂੰ ਮਾਰਦੇ ਕਵਚ ਨੂੰ ਲੈ ਕੇ ਕੋਈ ਇਹਤੀ ਜਾ ਤੀਜਾ ਬੰਦਾ ਕੋਈ ਐਵੇਂ ਛੁਰਾਰਤ ਕਰਨ ਵਾਲਾ ਭੇਜ ਦਵੇ ਭੇਜ ਦਵੇ ਕੋਈ ਕਿਸੇ ਦੀ ਜਰਤ ਨਹੀਂ ਸਾਡੇ ਹੁੰਦੇ ਕੋਈ ਪਲਾਟ ਤੇ ਕਬਜ਼ਾ ਕਰ ਚੁੱਕੇ ਆਂ ਜੀ ਪੰਜ ਰੁਪਏ ਦਾ ਸ਼ੋਪ ਪ੍ਰਸ਼ਾਸਨ ਪੱਕੀ ਜੀ ਦਾ ਤੁਸੀਂ ਦੇਖਿਆ ਵਾ ਜੇ ਹੱਦ ਵਿਧਾਨ ਸਭਾ ਹਲਕਾ ਪੂਰਬੀ ਦੀਆਂ ਮੀਟਿੰਗਾਂ ਦੇਖੀਆਂ ਨੇ ਔਰ ਲੋਕ ਮਨ ਬਣਾਈ ਬੈਠੇ ਨੇ ਲੋਕ ਮਤਲਬ ਕਿ ਹਜੂਮ ਬਣਾ ਕੇ ਪੱਪੀ ਪ੍ਰਸ਼ਾਸਨ ਜੀ ਨੂੰ ਮਤਲਬ ਕਿ ਅਸ਼ੀਰਵਾਦ ਦੇਣ ਆ ਰਹੇ ਨੇ ਕਿਉਂਕਿ ਲੋਕਾਂ ਨੇ ਭਵਨ ਸਿੰਘ ਮਾਨ ਜੀ ਦੇ 2 ਸਾਲ ਦੇ ਕੰਮ ਦੇਖੇ ਨੇ ਜਿਹੜੇ ਉਹ ਦੇਖਦੇ ਹੋਏ ਅੱਜ ਉਹ ਸੋਚ ਰਹੇ ਨੇ ਵੀ ਆਮ ਆਦੀ ਪਾਰੀ ਨੇ 2 ਸਾਲ ਜਿਹੜਾ ਕੰਮ ਕੀਤਾ ਤੇ ਇਹਨਾਂ ਨੂੰ ਵੱਧ ਤੋਂ ਵੱਧ ਹੋਰ ਸਮਾਂ ਦਿੱਤਾ ਜਾਵੇ ਤਾਂ ਕਿ ਜਿਹੜਾ 74 ਸਾਲ ਦਾ ਕੂੜਾ ਸਫਾਈ ਦੀ 2022 ਦੇ ਵਿੱਚ ਸ਼ੁਰੂਆਤ ਕੀਤੀ ਸੀ ਉਹ ਚੰਗੀ ਤਰ੍ਹਾਂ 1 ਜੂਨ ਨੂੰ ਝਾੜੂ ਵਾਲ ਬੜਨਵਾ ਕੇ ਸਾਫ਼ ਕਰਨ ਵਾਸਤੇ ਤਿਆਰ ਬੈਠੇ ਨੇ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਹਾਂ 13 0 ਜੋ ਭਵਨ ਸਿੰਘ ਮਾਨ ਜੀ ਦਾ ਮਿਸ਼ਨ ਆ 13 ਦੇ 13 ਆਮ ਆਦੀ ਪਾਰਟੀ ਦੇ ਲੋਕ ਸਭਾ ਚ ਮੈਂਬਰ ਜਾਣਗੇ ਔਰ ਸਭ ਤੋਂ ਵੱਡੀ ਲੀਡ ਲੋਕ ਸਭਾ ਲੁਧਿਆਣਾ ਤੋਂ ਆਊਗੀ ਤੇ ਉਹ ਲੋਕ ਸਭਾ ਦੇ 9 ਹਲਕਿਆਂ ਚ ਸਭ ਤੋਂ ਵੱਡੀ ਲੀਡ ਬਦਨਸਾਹਾ ਹਲਕਾ ਪੂਰਬੀ ਦੀ ਸੰਗਤ ਦੇ ਨੂੰ ਤਿਆਰ ਬੈਠੀ ਹੈ ਬੋਲਾ ਜੀ ਜਿਹੜਾ આરોਪ ਲੱਗੇ ਅੱਜ ਕਰੋ ਕਿ ਇੱਥਾ ਬੰਦੇ ਨੇ ਪਲਾਂਟ ਦੇ ਕਬਜ਼ੇ ਨੂੰ ਲੈ ਕੇ ਉਹ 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 ਉਹਨਾਂ ਦਾ ਆਪਸੀ ਕੇਸ ਚੱਲਦਾ ਵਾ ਉਹਨਾਂ ਕੇ ਐਗਰੀਮੈਂਟ ਦੋਨੋਂ ਕੋਈ ਐਗਰੀਮੈਂਟ ਨੇ ਦੋਨਾਂ ਦਾ ਕੇਸ ਚੱਲ ਰਿਹਾ ਉਹਦੇ ਚ ਕਿਸੇ ਦਾ ਵੀ ਕੋਈ ਰੋਲ ਨਹੀਂ ਹੈਗਾ ਉਹ ਜੋ ਬਿਲਕੁਲ ਝੂਠਾ આરોਪ ਆ ਉਹ ਕੇਸ ਦੇ ਵਿੱਚ ਕੋਰਟ ਜੋ ਕਰੂਗੀ ਦੋਨਾਂ ਨੂੰ ਮਿਲ ਜੂਗਾ ਉਹਦੇ ਨਾਲ ਮੇਰਾ ਕੋਈ ਤਾਲੁਕ ਨਹੀਂ ਹੈਗਾ ਮੇਰੇ ਕੋਲ ਗਏ ਸੀਗੇ ਮੈਨੂੰ ਸਮਝਾਇਆ ਭਾਈ ਤੁਹਾਡਾ ਤੁਹਾਡੇ ਕੋਲ ਦੋਨਾਂ ਕੋਈ ਐਗਰੀਮੈਂਟ ਹੈ ਇਹ ਸਾਫ਼ ਤੁਹਾਨੂੰ ਤੁਸੀਂ ਕਰ ਸਕਦੇ ਹੋ ਜੋ ਕੋਰਟ ਕਰ ਸਕਦੇ ਆ ਉਹ ਚ ਮੈਂ ਕੁਝ ਨਹੀਂ ਕਰ ਸਕਦਾ ਮੈਂ ਬਿਠਾ ਕੇ ਬਿਲਕੁਲ ਕਾਰਵਾਈ 100% ਹੋਊਗੀ ਜੀ 100% ਕਾਰਵਾਈ ਤੁਹਾਨੂੰ ਦੱਸ ਰਿਹਾ ਜੋ ਤੁਸੀਂ ਲੋਕਤੰਤਰ ਦਾ ਚੌਥਾ ਥੰਮੋ ਤੁਹਾਡੇ ਸਾਹਮਣੇ ਜੋ ਲੁਧਿਆਣੇ ਦੇ ਲੋਕਾਂ ਦਾ ਮਨ ਤੁਸੀਂ ਦੇਖ ਚੁੱਕੇ ਹੋ ਲੋਕਾਂ ਦੇ ਲਈ ਲੁਧਿਆਣੇ ਦੀ ਮਰਕੇ ਮਨ ਲੋਕਾਂ ਦੀ ਸੋਚ ਦੇਖ ਚੁੱਕੇ ਹੋ ਇੱਕ ਤਰਫਾ ਹੋਈ ਹੋਈ ਆ ਤੇ ਜਿਹੜੇ ਦੂਜੇ ਵਾਲੇ ਨੇ ਜਿਨ੍ਹਾਂ ਨੇ ਪੌਣੇ ਪੰਜ ਸਾਲ ਫੋਨ ਨਹੀਂ ਚੱਕਿਆ ਤੇ ਉਹਨਾਂ ਨੂੰ ਲੋਕ ਪਹਿਲਾਂ ਹੀ ਨਕਾਰ ਚੁੱਕੇ ਨੇ ਔਰ ਜਿਹੜਾ ਤੀਜੇ ਵਾਲੇ ਨੇ ਉਹ ਗਿੱਦੜ ਵਾਲਾ ਜਾ ਬਣਨੇ ਨੇ ਜਿਹੜੇ ਚੌਥੇ ਵਾਲੇ ਨੇ ਉਹ ਪਹਿਲਾਂ ਹੀ ਚੌਥੇ ਨੰਬਰ ਤੇ ਨੇ ਕਿਉਂਕਿ ਉਹਨਾਂ ਨੇ ਜੋ ਕਹਾਣ ਆਪਣੇ ਪੰਥ ਦਾ ਕੀਤਾ ਗੁਰੂ ਗ੍ਰੰਥ ਸਾਹਿਬ ਦਾ ਕੀਤਾ ਬਿਆਦਵੀ ਕਰਕੇ ਉਹ ਸਾਰੇ ਜਾਣਦੇ ਨੇ ਕਿਸੇ ਨੂੰ ਤੁਨ ਤਿੰਨਾ ਚੋਂ ਮੂ ਨਹੀਂ ਲਾਉਣਾ ਲੋਕ ਇੱਕ ਤਰਫਾ ਆਮ ਆਦੀ ਪਾਰਟੀ ਨੂੰ ਵੋਟ ਪਾਉਣਗੇ ਚਾੜੂ ਨੂੰ ਵੋਟ ਪਾਉਣਗੇ ਜਿਹੜੀ ਸਵਾਈ ਦੀ ਸ਼ੁਰੂਆਤ 2022 ਦੇ ਵਿੱਚ ਕੀਤੀ ਸੀ 1 ਜੂਨ ਨੂੰ ਉਹਦੀ ਸਪੀਡ ਡਬਲ ਕਰਨਗੇ ਧੰਨਵਾਦ ਠੀਕ ਹੈ ਜੀ ਅੱਜ ਤੁਹਾਡੇ ਕੋਲ ਅੱਜ ਹੈਗਾ ਜਿਆ ਫੰਕਸ਼ਨ ਹੈ ਮੀਟਿੰਗ ਕੀਤੀ ਜਾ ਕੁਸ਼ੋਪਰੇ ਜੀ ਬਹੁਤ ਬਰਮੇ ਕੱਟ ਦਿਲ ਸਤ ਸਤਿ ਸ਼ਕਲ ਜੀ ਸਾਰਿਆਂ ਨੂੰ ਮੇਰੇ ਕੋਲ ਸ਼ਾਇਦ ਅਜ ਸ਼ਬਦ ਮੁੱਕ ਗਏ ਨੇ ਆਪਣੀਆਂ ਮਾਵਾ ਪਾਵਾ ਆਪਣੀਆਂ ਮਾਵਾ ਭੈਣਾਂ ਦਾ ਬਜ਼ੁਰਗਾਂ ਦਾ ਵੀਰਾਂ ਦਾ ਖਾਸ ਤੌਰ ਤੇ ਯੂਥ ਦਾ ਨੌਜਵਾਨਾਂ ਦਾ ਧੰਨਵਾਦ ਕਰਨ ਲਈ ਇਨਾ ਪਿਆਰ ਇਨਾ ਮਾਨ ਸਤਿਕਾਰ ਦਿੰਦੇ ਕਿ ਛੋਟੇ ਜਿਹੇ ਸੱਦੇ ਦੇ ਉੱਤੇ ਤੁਸੀਂ ਯਕੀਨ ਕਰੋਗੇ ਮੈਂ ਜਾ ਕੇ ਨਹੀਂ ਕਿਹਾ ਕਿਸੇ ਨੂੰ ਮੈਂ ਫੋਨ ਨਹੀਂ ਕੀਤਾ ਮੈਂ ਇੱਕ ਮੈਸੇਜ ਪਾਇਆ ਔਰ ਉਸ ਮੈਸੇਜ ਦੇ ਪਿਆਰ صدਕਾ ਅੱਜ ਇਹ ਸਾਰੀ ਸੰਗਤ ਇੱਥੇ ਪਹੁੰਚੀ ਸੀ ਆਸ਼ੀਰਵਾਦ ਦੇਣ ਵਾਸਤੇ ਜੇ ਅੱਜ ਇਹ ਮੀਟਿੰਗ ਇਸ ਚੌਂਕ ਦੇ ਵਿੱਚ ਸੀ ਤਾਂ ਤੁਸੀਂ ਯਕੀਨ ਕਰਕੇ ਜਾਣਦੇ ਹੋ ਚਾਹੇ ਉਹ ਵਾਰਡ ਦਾ ਉਹ ਆਖਰੀ ਖੁੰਝਾ ਹੋਵੇ ਚਾਹੇ ਆ ਆਖਰੀ ਖੁੰਝਾ ਚਾਹੇ ਆ ਤੇ ਚਾਹੇ ਉਹ ਹਾਰ ਖੁੰਝੇ ਚੋ 16 ਮੱਲੇ ਪੈਂਦੇ ਨੇ 16 ਦੇ 16 ਮੱਲਿਆਂ ਦੇ ਵਿੱਚੋਂ ਸੰਗਤ ਇੱਥੇ ਆਸ਼ੀਰਵਾਦ ਦੇਣ ਵਾਸਤੇ ਪਹੁੰਚੀ ਹੋਈ ਸੀ ਔਰ ਬਿਲਕੁਲ ਹੋਏਗਾ ਜੀ ਤੁਸੀਂ ਜ਼ਿਲ੍ਹੇ ਦੇ ਪ੍ਰਧਾਨ ਨੂੰ ਉੱਥੇ ਲੱਗਦਾ ਵੀ ਤਕਰੀਬ ਨੂੰ ਪੂਰਾ ਮਹਿਲਾ ਵਿੱਚ ਬਿਲਕੁਲ ਜੀ ਮੇਰੀ ਦੇਖੋ ਕੋਸ਼ਿਸ਼ ਕਰਨਾ ਇਨਸਾਨ ਦੀ ਫਿਤਰਤ ਹੋਣੀ ਚਾਹੀਦੀ ਹੈ ਕਰਮ ਉਸ ਕਰਮ ਕਰੀ ਚਲ ਫਲ ਜਿਹੜਾ ਦੇਣਾ ਉਸ ਮਾਲਕ ਦੇ ਹੱਥ ਹੁੰਦਾ ਹੈ ਸੋ ਅਸੀਂ ਕਰਮ ਕਰ ਰਹੇ ਹਾਂ ਅੱਜ ਜਿਸ ਤਰ੍ਹਾਂ ਮੇਰੀਆਂ ਮਾਤਾਵਾਂ ਪੈਣਾ ਉਸ ਵੇਲੇ ਬੈਠੀਆਂ ਹੋਈਆਂ ਸੀ ਜਦੋਂ ਸਭ ਤੋਂ ਵੱਧ ਉਹਨਾਂ ਨੇ ਰੋਟੀ ਟੁਕ ਕਰਨਾ ਹੁੰਦਾ ਘਰ ਸੰਭਾਲਨੇ ਹੁੰਦੇ ਆ ਤੇ ਤੁਸੀਂ ਦੇਖ ਸਕਦੇ ਸੀ ਕਿ ਕਿੰਨੀ ਗੰਤੀ ਦੇ ਵਿੱਚ ਮਾਤਾਵਾਂ ਪੈਣਾ ਔਰ ਮੇਰੀਆਂ ਕਹਿ ਸਕਦੀਆਂ ਵੀ ਛੋਟੀਆਂ ਵੱਡੀਆਂ ਪੈਣਾ ਜਿੰਨੀਆਂ ਵੀ ਨੇ ਸਭ ਬੈਠੀਆਂ ਹੋਈਆਂ ਸੀ ਸਿਰਫ ਆਸ਼ੀਰਵਾਦ ਦੇਣ ਵਾਸਤੇ ਜਿਹੜੀਆਂ ਇਸ ਚਿੰਤਾ ਜ ਨਹੀਂ ਵੀ ਕਿ ਅਸੀਂ ਜ਼ਬਰਦਸਤੀ ਬੈਠੀਆਂ ਜਿਹੜੀਆਂ ਦਿਲੋਂ ਬੈਠੀਆਂ ਸੀ ਔਰ ਅੱਜ ਜਦੋਂ ਇੱਕ ਇੱਕ ਨਾਰੇ ਤੇ ਸਭ ਦੇ ਹੱਥ ਉੱਠ ਰਹੇ ਸੀ ਉਹ ਇਹ ਆਸ਼ਵਾਸਨ ਦਵਾ ਰਹੇ ਸੀ ਇੱਕ ਇੱਕ ਵੋਟ ਪੱਪੀ ਜੀ ਦੇ ਹੱਕ ਦੇ ਵਿੱਚ ਝਾੜੂ ਦੇ ਹੱਕ ਵਿੱਚ ਸਾਡੇ ਐਮ ਐਲ ਏ ਸਰਦਾਰ ਦਲਜੀਤ ਸਿੰਘ ਗਰੇਵਾਲ ਜੀ ਦੇ ਕੀਤੇ ਹੋਏ ਕੰਮਾਂ ਦੇ ਹੱਕ ਵਿੱਚ ਪੁਕਤੇਗੀ ਜੀ ਮੋਦੀ ਸਾਹਿਬ 400 ਪਾਰ ਦਾ ਨਾਰਾ ਦੇ ਰਿਹਾ ਕੀ ਲੱਗਦਾ ਬੀਬੀ ਨਾਰਾ ਦੇਣ ਨੂੰ ਤਾਂ ਜੀ ਬਹੁਤ ਕੁਝ ਹੋਰ ਵੀ ਕਹਿ ਰਹੇ ਨੇ ਜੋ ਬੜਾ ਝੂਠ ਹੈ ਚਾਹੇ ਉਹ ਅਸੀਂ ਕਰਪਸ਼ਨ ਨੂੰ ਦੇਖ ਲਈਏ ਵੀ ਉਹਨਾਂ ਦੀ ਸਰਕਾਰ ਸਭ ਤੋਂ ਵੱਧ ਕਰਪਸ਼ਨ ਹੋਈ ਹੈ ਫਿਰ ਵੀ ਕਹਿ ਰਹੇ ਕਰਪਸ਼ਨ ਰੋਕਾਂਗੇ ਜੇ ਅਸੀਂ ਰੇਪ ਕੇਸਿਸ ਦੀ ਗੱਲ ਕਰੀਏ ਤਾਂ ਆਹ 10 ਸਾਲਾਂ ਦੇ ਵਿੱਚ ਮੈਕਸਿਮਮ ਰੇਪ ਕੇਸਿਸ ਹੋਏ ਨੇ ਫਿਰ ਵੀ ਕਹਿੰਦੇ ਆ ਬੇਟੀ ਪੜਾਓ ਬੇਟੀ ਬਚਾਓ ਉਹਨਾਂ ਲੋਕਾਂ ਨੂੰ ਟਿਕਟਾ ਦੇ ਰਹੇ ਨੇ ਜਿਨ੍ਹਾਂ ਨੇ ਸ਼ੋਸ਼ਣ ਕੀਤਾ ਹੈ ਜਿਨ੍ਹਾਂ ਕਰਕੇ ਸਾਡੀਆਂ ਫੀਮੇਲ ਰੈਸਲਰਸ ਨੂੰ ਆਪਣਾ ਤਿਆਗ ਪੱਤਰ ਦੇਣਾ ਪਿਆ ਆ ਉਹਨਾਂ ਦਾ ਸਾਥ ਦੇ ਰਹੇ ਨੇ ਸੋ ਝੂਠ ਦਾ ਜਿਹੜਾ ਪਰਿੰਦਾ ਇਹਨਾਂ ਕੋਲ ਬਹੁਤ ਜ਼ਿਆਦਾ ਕੁਝ ਹੈਗਾ ਆ ਸੋ ਇਹਨਾਂ ਦੀਆਂ ਕਈਆਂ ਗੱਲਾਂ ਜਿੱਤਾ ਕਹਿੰਦੇ ਨੇ ਨ ਦੇ ਦਿੱਤਾ ਸੀਗਾ ਉਹ ਜੁਮਲੇਬਾਜੀ ਆ ਔਰ ਇਹ ਜੁਮਲੇਬਾਜੀ ਜਿਹੜੀ ਹੈ ਇਹ 4 ਤਰੀਕ ਨੂੰ ਸਭ ਦੇ ਸਾਹਮਣੇ ਆ ਜਾਵੇਗੀ ਜੀ ਤਾਂ ਹਲਕਾ ਪੂਰਬੀ ਵਿੱਚ ਲੋਕ ਸਭਾ ਉਮੀਦਵਾਰ ਆਪਣੇ ਅਸ਼ੋਕ ਪ੍ਰਸ਼ਰ ਪੱਪੀ ਜੀ ਪਹੁੰਚੇ ਹਨ ਅਤੇ ਉਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਇਆ ਕਿ ਜੋ ਲੋਕ ਸਭਾ ਦੀਆਂ ਵੋਟਾਂ ਆਈਆਂ ਅਸੀਂ ਉਹਨਾਂ ਨੂੰ ਪੂਰਾ ਸਮਰਥਨ ਦੇ ਕੇ ਪੂਰੇ ਇਲਾਕੇ ਦੀਆਂ ਵੋਟਾਂ ਨਾਲ ਵੱਧ ਤੋਂ ਵੱਧ ਲੀਡ ਦਿਵਾਵਾਂਗੇ ਅਤੇ ਉਹਨਾਂ ਨੂੰ ਜੋ ਬਣਦਾ ਮਾਨ ਸਰਕਾਰ ਆਪਣੇ ਮਾਨ ਜੋ ਵੀ ਆਪਣਾ ਬਣਦਾ ਮਾਨ ਸਰਕਾਰ ਹੈਗਾ ਅਸੀਂ ਉਹਨਾਂ ਨੂੰ ਦਿਵਾਵਾਂਗੇ ਤੇ ਸਾਡੇ ਹਲਕਾ ਪੂਰਬੀ ਦੇ ਐਮਐਲਏ ਸਾਡਾ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਜੋ ਹਲਕਾ ਪੂਰਬੀ ਵਿੱਚ ਬਹੁਤ ਹੀ ਮਿਹਨਤ ਕਰ ਰਹੇ ਹਨ ਤੇ ਅਸੀਂ ਉਹਨਾਂ ਦੀ ਮਿਹਨਤ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਪ੍ਰਮਾਤਮਾ ਅਗੇ ਅਰਦਾਸ ਕਰਦੇ ਹਾਂ ਕਿ ਸਾਡੀ ਇਸ ਪਾਰਟੀ ਦੀ ਜਿੱਤ ਹੋਵੇ ਤੇ ਆਮ ਆਦਮੀ ਪਾਰਟੀ ਦੇ ਸਾਰੇ ਜਿੰਨੇ ਵੀ 13 0 ਉਹ ਸਾਡਾ ਪੂਰਾ ਹੋਵੇ ਮਕਸਦ ਜੋ ਹੈਗਾ ਧੰਨਵਾਦ ਇੱਕ ਤੁਹਾਡੇ ਬਾੜ ਦੇ ਬੰਦੇ ਨੇ ਰੋਕ ਲਗਾਇਆ ਉਹਦੇ ਬਾਰੇ ਕੀ ਕਹਿਣਾ ਚਾਹੀਦਾ ਦੇਖੋ ਜੀ ਉਹ ਉਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਉਹ ਆਪਾਂ ਨੂੰ ਨਹੀਂ ਪਤਾ ਹੈਗਾ ਇਹ ਹੁਣ ਅਦਾਲਤ ਐਮਐਲਏ ਸਾਹਿਬ ਹੀ ਕਹੇਗਾ ਅਦਾਲਤ ਦਾ ਮਾਮਲਾ ਅਦਾਲਤ ਦੇਖੋ ਹੁਣ ਸਾਨੂੰ ਇਹ ਚ ਪਤਾ ਨਹੀਂ ਕੌਣ ਸੱਚਾ ਕੌਣ ਝੂਠਾ ਦੋਨਾਂ ਕੋਲ ਐਗਰੀਮੈਂਟ ਨੇ ਤੇ ਦੋਨੋਂ ਹੀ ਜਾਂਚ ਹੋਣੀ ਚਾਹੀਦੀ ਹੈ ਜਾਂਚ ਹੋਣੀ ਚਾਹੀਦੀ ਅਸੀਂ ਤਾਂ ਆਪ ਕਿੰਨੇ ਵੀ ਜਾਂਚ ਹੋਣੀ ਚਾ ਸਾਨੂੰ ਕੋਈ ਨਹੀਂ ਇਹਦਾ ਸਾਡਾ ਕੋਈ ਦੋਸ਼ੀ ਸਾਨੂੰ ਸਾਨੂੰ ਪਤਾ ਇਹਦੇ ਬਾਰੇ ਠੀਕ ਹੈ ਥੈਂਕ ਯੂ ਧੰਨਵਾਦ ਇੱਕ ਤੁਹਾਡੇ ਬਾਰ ਦੇ ਬੰਦੇ ਨੇ આરોਪ ਲਗਾਇਆ ਉਹਦੇ ਬਾਰੇ ਕੀ ਕਰਨਾ ਚਾਹੀਦਾ ਦੇਖੋ ਜੀ ਉਹ ਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਉਹ ਆਪਾਂ ਨੂੰ ਹੀ ਪਤਾ ਹੈਗਾ ਇਹ ਹੁਣ ਅਦਾਲਤ ਐਮ ਐਲ ਏ ਸਾਹਿਬ ਹੀ ਕਹੇਗੇ ਅਦਾਲਤ ਦਾ ਮਾਮਲਾ ਅਦਾਲਤ ਦੇਖੂਗੀ ਜੀ ਹੁਣ ਸਾਨੂੰ ਇਹ ਚ ਪਤਾ ਨਹੀਂ ਕੌਣ ਸੱਚਾ ਕੌਣ ਝੂਠਾ ਦੋਨਾਂ ਕੋਲ ਐਗਰੀਮੈਂਟ ਨੇ ਤੇ ਦੋਨੋਂ ਹੀ ਜਾਂਚ ਹੋਣੀ ਚਾਹੀਦੀ ਹੈ ਜਾਂਚ ਹੋਣੀ ਚਾਹੀਦੀ ਅਸੀਂ ਸਾਫ਼ ਕਿੰਨੇ ਵੀ ਜਾਂਚ ਹੋਣੀ ਤਾਂ ਸਾਨੂੰ ਕੋਈ ਨਹੀਂ ਇਹਦੇ ਸਾਹਬਾ ਕੋਈ ਦੋਸ਼ੀ ਤਾਂ ਤੁਹਾਨੂੰ ਪਤਾ ਕਿੰਨੇ ਬੱਚੀ ਥੈਂਕ ਯੂ